ਪੰਜ ਮੁੰਡੇ ਅੰਤਰਰਾਸ਼ਟਰੀ ਖਿਡਾਰੀ roller hockey world cup Italy ਦੋ ਹਜ਼ਾਰ ਚੌਵੀ ਵਿੱਚ ਪਹੁੰਚੇ ਹੋਏ ਨੇ। ਹੁਣ ਚਾਰ ਮੈਚ ਜਿੱਤੇ ਨੇ, ਇੱਕ ਤਾਂ ਕਹਿੰਦੇ ਤਿੰਨ ਮੈਚ ਜਿੱਤ ਲਏ, ਇੱਕ ਟੀਮ ਛੱਡ ਗਈ, ਭੱਜ ਗਈ ਵਿੱਚ ਵਿਚਾਲੋਂ। ਕਿਤੇ ਨਾ ਕਿਤੇ ਦਬਦਬਾ ਪੰਜਾਬੀਆਂ ਦਾ ਬਣ ਗਿਆ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਮਨ ਨੂੰ ਜੀ ਜਦੋਂ ਇਹ ਬੱਚੇ ਇੰਡੀਆ ਦਾ ਨਾਮ ਰੋਸ਼ਨ ਕਰ ਰਹੇ ਨੇ। ਇਹ ਇਹਨਾਂ ਦੀ ਮਿਹਨਤ ਸਦਕਾ ਹੀ ਹੈ ਜੀ।
ਦੋ ਨੰਬਰ ਤੇ ਤੁਹਾਡਾ ਬੇਟਾ, ਮੈਂ ਦੇਖਿਆ ਗੋਲ ਵੀ ਦਾਗ ਰਹੇ ਨੇ ਉਹ, ਕਿਵੇਂ ਦਾ ਲੱਗਦਾ?
ਬਹੁਤ ਚੰਗਾ ਲੱਗਦਾ ਜੀ ਜਦੋਂ ਦੂਜੀ ਟੀਮ ਨੂੰ ਹਰਾਉਂਦੇ ਨੇ ਔਰ ਇੰਡੀਆ ਵੱਲੋਂ ਖੇਡ ਰਹੇ ਨੇ, ਬਹੁਤ ਹੀ ਚੰਗਾ ਲੱਗ ਰਿਹਾ ਹੈਗਾ।
ਦੂਸਰੀਆਂ ਗੇਮਾਂ ਨਾਲੋਂ ਆਮ ਮਹਿੰਗੀ ਆ, ਉਹ ਸਾਨੂੰ ਇਹ ਪਤਾ ਵੀ ਅਸੀਂ ਕਿਵੇਂ ਡਿਜ਼ਰਵ ਕਰਦੇ ਹਾਂ। ਹਰੇਕ ਚੀਜ਼ ਦਾ ਕਿੱਥੋਂ ਖਰਚਾ ਲਿਆਉਣਾ। ਜਿਵੇਂ ਇੱਕ ਮਰੂਤੀ ਦੇ ਟਾਇਰ ਲੱਗਦੇ ਨਾ, ਉਨੇ ਇਹਦੇ ਟਾਇਰ ਟਾਇਰਾਂ ਦਾ ਖਰਚਾ, ਉਨੇ ਪੈਸਿਆਂ ਦੇ ਮਰੂਤੀ ਦੇ ਟਾਇਰ ਲੱਗ ਜਾਂਦੇ ਨੇ, ਉਨੇ ਸਾਡੇ ਸਕੇਟ ਦੇ ਟਾਇਰ ਲੱਗਦੇ ਨੇ। ਸਾਡਾ ਤਾਂ ਬੱਚਿਆਂ 'ਤੇ ਪੂਰਾ ਜ਼ੋਰ ਲੱਗਿਆ ਹੋਇਆ ਹੈ ਨਾ, ਪਰ ਸਰਕਾਰ ਨੂੰ ਕੁਛ ਕਰਨਾ ਚਾਹੀਦਾ। ਹੁਣ ਮੇਰੇ ਮੇਰੇ ਹਿਸਾਬ ਨਾਲ ਪੰਜ ਲੱਖ ਰੁਪਈਆ ਸਿਰਫ ਐਤਕੀ ਦੇ ਸਾਲ ਦਾ ਇੱਕ ਬੱਚੇ ਦਾ ਖਰਚਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜ੍ਹੇ ਹਾਂ ਵਾਰ ਹੀਰੋ ਸਟੇਡੀਅਮ ਸੰਗਰੂਰ ਦੇ ਵਿੱਚ, ਜਿੱਥੇ ਦੇ ਪੰਜ ਮੁੰਡੇ ਅੰਤਰਰਾਸ਼ਟਰੀ ਖਿਡਾਰੀ roller hockey world cup Italy ਦੋ ਹਜ਼ਾਰ ਚੌਵੀ ਵਿੱਚ ਪਹੁੰਚੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ। ਇਹ ਨੌਜਵਾਨ ਜਿਹੜੇ ਕਿ roller hockey world cup skating ਵਿੱਚ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਕਿ ਬਹੁਤ ਵਧੀਆ ਪ੍ਰਦਰਸ਼ਨ ਰਿਹਾ। ਉਹਨਾਂ ਦੇ ਪੇਰੈਂਟਸ ਸਾਡੇ ਨਾਲ ਉਰੇ ਮੌਜੂਦ ਨੇ, ਕਰ ਲੈਣਾ ਗੱਲ। ਇੱਧਰ ਹੀ ਆ ਜਾਓ ਜੀ। ਤੇ ਪਹਿਲਾਂ ਅਸੀਂ ਬੱਚਿਆਂ ਨਾਲ ਗੱਲ ਕਰਾਂਗੇ। ਅਹ ਬੇਟਾ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਸੱਤਵੀਂ 'ਚ।
ਤੁਸੀਂ ਇਹ ਖੇਡਦੇ ਹੋ, ਕਿੰਨਾ ਕੁ ਔਖਾ ਲੱਗਦਾ?
ਔਖਾ ਤਾਂ ਲੱਗਦਾ ਪਰ ਜੇ ਕੁਛ ਬਣਨਾ ਚਾਹੁੰਦੇ ਹਾਂ ਤਾਂ ਫਿਰ ਕੁਛ ਤਾਂ ਮਿਹਨਤ ਕਰਨੀ ਓ ਪਊਗੀ।
ਅੱਛਾ, ਤੇ ਜਦੋਂ ਤੁਸੀਂ ਖੇਡਦੇ ਹੋ ਸੱਟਾਂ ਵੀ ਲੱਗਦੀਆਂ ਨੇ?
ਹਾਂਜੀ, ਬਹੁਤ ਸੱਟਾਂ ਲੱਗਦੀਆਂ ਨੇ, ਪਰ ਆਪਣੇ ਆਪ ਜੋਸ਼ ਪੈਦਾ ਕਰਕੇ ਖੜ੍ਹੇ ਹੋ ਜਾਂਦੇ ਹਾਂ, ਫਿਰ ਖੇਡਣ ਲੱਗ ਜਾਂਦੇ ਹਾਂ।
ਕਿੰਨੇ ਕੁ ਸੱਟਾਂ ਲੱਗਦੀਆਂ? ਕੀ ਨਾਮ ਹੈ ਪੁੱਤਰ?
ਅਵਨੀਤ।
ਅਹ ਕਿੰਨੀ ਕੁ ਔਖੀ ਖੇਡ ਹੈ?
ਅਗਰ ਬੰਦਾ ਇੱਕ ਵਾਰ ਕਰਨ ਲੱਗ ਜੇ ਫਿਰ ਔਖੀ ਨਹੀਂ ਲੱਗਦੀ, ਉਂਝ ਠੀਕ ਹੈ।
ਠੀਕ ਹੈ। ਕ- ਮਹਿੰਗੀ ਕਿੰਨੀ ਕੁ ਗੇਮ?
ਇਹ ਤਾਂ ਮੈਨੂੰ ਅੰਦਾਜ਼ਾ ਨਹੀਂ ਹੈਗਾ।
ਪਾਪਾ ਨੇ ਲੈ ਕੇ ਦਿੱਤਾ ਸਾਰਾ ਕੁਛ?
ਹਾਂਜੀ।
ਤੇ ਤੁਸੀਂ ਖੇਡਦੇ ਹੋ, ਚਾਅ ਆ, ਤੁਹਾਡੇ ਬੱਚੇ ਵੀ ਨਾਲ ਦੇ ਸਾਥੀ ਗਏ ਹੋਏ ਨੇ ਵਰਲਡ ਕੱਪ ਖੇਡਣ, ਉਹਨਾਂ ਦਾ ਵਿੱਚ ਉਨ- ਜਦੋਂ ਚਾਰ ਮੈਚ ਜਿੱਤ ਗਏ ਨੇ ਉਹ, ਕਿੰਨਾ ਕੁ ਤੁਹਾਡੇ ਤੇ ਉਤਸ਼ਾਹ?
ਉਹਨਾਂ ਨੂੰ ਦੇਖ ਕੇ ਇੰਸਪਾਇਰ ਹੁੰਦੇ ਹਾਂ ਵੀ ਹਾਂ, ਅਸੀਂ ਵੀ ਕਦੇ ਇਸ ਮੁਕਾਮ 'ਤੇ ਪਹੁੰਚਾਂਗੇ।
ਹੋਰ ਵੀ ਬੱਚੇ ਸਾਡੇ ਨਾਲ ਮੌਜੂਦ ਨੇ। ਅਹ ਬੇਟੀ ਖੜੀ ਆ। ਪੁੱਤ, ਤੁਸੀਂ ਖੇਡ ਰਹੇ ਸੀ, ਗੋਲ ਤੇ ਗੋਲ ਦਾਗ ਰਹੇ ਸੀ। ਵੱਡੇ ਹੋ ਕੇ ਫਿਰ ਕਰੋਗੇ ਮ- ਤਰੱਕੀਆਂ?
ਹਾਂਜੀ, ਜ਼ਰੂਰ।
ਕੀ ਨਾਮ?
ਮੇਰਾ ਨਾਮ ਮੰਨਤ ਹੈ ਅਤੇ ਜਿਵੇਂ ਆ ਸਾਨੂੰ ਇੰਸਪਾਇਰ ਕਰ ਰਹੇ ਨੇ ਤਾਂ ਅਸੀਂ ਵੀ, ਸਾਡੇ 'ਚ ਹੋਰ ਜੋਸ਼ ਆਉਂਦਾ ਕਿ ਅਸੀਂ ਅੱਗੇ ਕਰੀਏ ਤਾਂ।
ਤੇ ਸਾਡੇ ਨਾਲ ਖੜੇ ਨੇ ਜਿਹੜੇ ਰੋਕਦੇ ਸੀ, ਕਿੰਨੀਆਂ ਕੁ ਗੱਲਾਂ ਅਹ, ਲੱਗਦੀਆਂ ਨੇ ਗੇਂਦਾਂ ਜਦੋਂ ਤੁਸੀਂ ਕੋ ਬੋਲ ਨੂੰ ਰੋਕਦੇ ਹੋ?
ਬਹੁਤ ਸਾਰੀਆਂ ਗੇਂਦਾਂ ਲੱਗਦੀਆਂ ਨੇ, ਦਰਦ ਵੀ ਹੁੰਦੀ, ਦਰਦ ਵੀ ਹੁੰਦਾ, ਪਰ ਕੁਛ ਬਣਨ ਵਾਸਤੇ ਇਹਨਾਂ ਨੂੰ ਸਹਿਣ ਸਹਿਣ ਵੀ ਕਰਨਾ ਪੈਂਦਾ।
ਸੱਟਾਂ ਲੱਗਦੀਆਂ ਨੇ? ਅੱਛਾ, ਦਰਦ ਸਹਿਣਾ ਪੈਂਦਾ। ਹਾਂਜੀ, ਕਿੰਨੀਆਂ ਕੁ ਮੈਂ ਦੇਖਿਆ ਤਾੜ ਤਾੜ ਵੱਜ ਰਹੀਆਂ ਸੀ।
ਹਾਂਜੀ, ਕਈ ਵਾਰ ਗੋਡੇ 'ਤੇ ਵੀ ਵੱਜਦੀ ਹੈ ਤਾਂ ਉੱਠਣ ਬੈਠਣ 'ਚ ਪ੍ਰੋਬਲਮ ਹੁੰਦੀ ਹੈ, ਬਟ ਸਟਿਲ ਹੈ ਨਾ, ਜੇ ਕੁਛ ਕਰਨਾ ਤਾਂ ਸੈਕਰੀਫਾਈਸ ਤਾਂ ਕਰਨਾ ਪੈਂਦਾ।
ਤੇ ਉਹ ਜਦੋਂ ਖੇਡਦੇ ਹੋ, ਸਰਕਾਰ ਤੋਂ ਕੀ ਮੰਗ ਕਰੋਗੇ? ਵਰਲਡ ਹੁਣ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇ, ਤੁਹਾਡੇ ਯਾਰ ਵਰਗੇ ਨੌਜਵਾਨਾਂ ਨੂੰ ਸਰਕਾਰ ਕੋਈ ਸਹਾਇਤਾ ਦਿੰਦੀ ਹੈ?
ਨਹੀਂ ਸਰ, ਮਤਲਬ ਆਹ ਸਾਰਾ ਸਰਕਾਰ ਨੇ ਹੀ ਕੀਤਾ ਹੈ। ਗਰਾਊਂਡ ਜਿੱਥੇ ਅਸੀਂ ਖੇਡ ਰਹੇ ਹਾਂ, ਬਹੁਤ ਅੱਛਾ ਗਰਾਊਂਡ ਹੈ, ਸਾਰਾ ਸਰਕਾਰ ਨੇ ਹੀ ਬਣਾਇਆ, ਤਾਂ ਮਤਲਬ ਬਹੁਤ Thank you.
ਕੀ ਮੰਗ ਕਰਨੀ ਚਾਹੋਗੇ?
ਬਸ ਹੋਰ ਸਾਡਾ ਥੋੜ੍ਹਾ ਜਿਹਾ ਇੰਪਰੂਵਮੈਂਟ ਹੋਵੇ ਗੇਮ 'ਚ ਹੈ ਨਾ, ਵਧੀਆ ਕੋਚ ਹੋਰ ਮਿਲਣ, ਹੋਰ ਟਾਈਮ ਮਿਲੇ ਸਾਨੂੰ ਮਤਲਬ ਖੇਡਣ ਵਾਸਤੇ।
ਜਿਹੜੇ ਕੋਚ ਉਰੇ ਸਿਖਾਉਂਦੇ ਨੇ, ਕਿੰਨੇ ਕੁ ਪਿਆਰ ਨਾਲ ਸਿਖਾਉਂਦੇ?
ਪਿਆਰ ਨਾਲ ਸਿਖਾਉਂਦੇ ਨੇ ਵੈਸੇ ਤਾਂ, ਬਟ ਟਾਈਮ ਹੈ ਜਿਹੜਾ ਹੈ ਨਾ, ਉਹ ਮੇਰੇ ਖਿਆਲ ਤੋਂ ਪਰ ਪਰ ਬੱਚਾ ਹੈ ਨਾ, ਪਰ ਚਾਈਲਡ ਘੱਟ ਮਿਲਦਾ ਥੋੜ੍ਹਾ ਜਿਹਾ, ਉਹ ਮੈਂ ਸੋਚਦੀ ਹਾਂ।
ਅਹ ਖੇਡਣ ਵਾਲੇ ਜ਼ਿਆਦਾ ਨੌਜਵਾਨ ਹੋ ਤੁਸੀਂ, ਟਾਈਮ ਥੋੜ੍ਹਾ ਜਿਹਾ ਘੱਟ,
ਹਾਂਜੀ।
ਕਿਉਂਕਿ ਬੱਚਿਆਂ ਨੇ ਪੜ੍ਹਨਾ ਵੀ ਹੁੰਦਾ ਖੇਡਾਂ ਦੇ ਨਾਲ ਨਾਲ। ਹੁਣ ਉਹਨਾਂ ਦੇ ਪੇਰੈਂਟਸ ਉਰੇ ਖੜੇ ਨੇ। ਅਹ ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਰਜਿੰਦਰ ਸਿੰਘ ਬਾਈ।
ਕੀ ਆ ਫੋਟੋ ਦੇ ਵਿੱਚ ਕਿਹੜੇ ਨੰਬਰ ਤੇ ਆ ਬੇਟੇ ਦੀ?
ਆਪਣੀ ਜੀ ਹਰਸ਼ਪ੍ਰੀਤ ਸਿੰਘ ਬਾਈ।
ਹਰਸ਼ਪ੍ਰੀਤ ਸਿੰਘ ਤੁਹਾਡਾ ਬੇਟਾ, ਕਿਵੇਂ ਦਾ ਲੱਗਦਾ ਜਿਹੜੇ ਅੱਜ ਮੈਚ ਖੇਡੇ ਖੇਡੇ ਨੇ?
ਹਾਂਜੀ। ਦੇਖੋ ਜੀ, ਬੱਚੇ ਤਾਂ ਜਿੰਨਾ ਉਹਨਾਂ ਤੋਂ ਹੋ ਸਕਦਾ ਉਦੋਂ ਵੱਧ ਕੇ ਨਾ ਪਰਫਾਰਮੈਂਸ ਦੇ ਰਹੇ ਨੇ ਆਪਦੀ, ਔਰ ਇੰਡੀਆ ਵੱਲੋਂ ਰੀਪ੍ਰਜੈਂਟ ਕਰ ਰਹੇ ਨੇ ਨਾ। ਪਰ ਇੱਕ ਦੁੱਖ ਦੀ ਗੱਲ ਇਹ ਹੈ ਵੀ ਸਾਨੂੰ ਕਿਸੇ ਵੀ ਪੰਜਾਬ ਸਰਕਾਰ ਵੱਲੋਂ ਹੈ ਨਾ ਜਾਂ ਕਿਸੇ ਖੇਡ ਵਿਭਾਗ ਵੱਲੋਂ ਕੋਈ ਸਹਾਇਤਾ ਜਾਂ ਇਹਨਾਂ ਲਈ ਕੁਛ ਨਹੀਂ।
ਕਿਉਂਕਿ ਮੈਂ ਬੱਚਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕਈ ਵਾਰੀ ਤਾਂ ਐਡ- ਐਡੀ ਭੈੜੀ ਬਾਲ ਲੱਗਦੀ ਆ ਵੀ ਖੜਾ ਵੀ ਨਹੀਂ ਹੋਇਆ ਜਾਂਦਾ, ਬੜਾ ਦਰਦ ਮਹਿਸੂਸ ਹੁੰਦਾ।
ਵੀਰ ਜੀ, ਉਹ ਤਾਂ ਦੇਖੋ
ਗੌਰਮੈਂਟ ਫਿਰ ਕੋਈ ਸਹਾਇਤਾ ਨਹੀਂ ਕਰਦੀ?
ਵੀਰ ਜੀ, ਸਹਾਇਤਾ ਤਾਂ ਤਾਂ ਹੁੰਦੀ ਹੈ ਨਾ ਜੇ ਕੋਈ ਇਹਨਾਂ ਬਾਰੇ ਸੋਚੂ। ਸਰਕਾਰਾਂ ਕੋਲ ਤਾਂ ਚਲੋ ਥੋੜ੍ਹਾ ਜਿਹਾ ਗੁੱਸਾ ਲੱਗੂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਮਰਨ ਤੋਂ ਬਾਅਦ ਫੰਡ ਦੇਣ ਦਾ ਕੋਈ ਫਾਇਦਾ ਨਹੀਂ। ਕੋਈ ਕਿਸੇ ਦਾ ਕਿਸਾਨ ਯੂਨੀਅਨ 'ਚ ਬੱਚਾ ਮਰਦਾ ਹੈ, ਕੋਈ ਕਿਤੇ ਫੌਜ 'ਚ ਮਰਦਾ, ਇੱਕ ਕਰੋੜ ਰੁਪਈਆ ਉਦੋਂ ਮਿਲਦਾ ਜਦੋਂ ਮਰ ਜਾਂਦੇ ਨੇ। ਠੀਕ ਹੈ, ਅਸੀਂ ਕਹਿੰਦੇ ਯਾਰ ਇਹਨਾਂ ਨੂੰ ਪ੍ਰਮੋਟ ਕਰੋ, ਸਾਨੂੰ ਕੁਛ ਨਾ ਦਿਓ, ਬੱਚਿਆਂ ਲਈ ਕਰੋ।
ਵੱਡੀ ਗੱਲ ਬਾਈ ਜੀ ਨੇ ਕਹਿਤੀ। ਹਾਂਜੀ, ਕੀ ਨਾਮ ਆ ਤੁਹਾਡਾ?
ਸ਼ਮਸ਼ੇਰ ਸਿੰਘ।
ਕਿੰਨੇ ਨੰਬਰ ਤੇ ਫੋਟੋ ਬੇਟੇ?
ਉੱਪਰ ਦਕਸ਼ ਰਤਨ ਦੋ ਨੰਬਰ 'ਤੇ।
ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਈ ਜਾਣ ਨਾਲ ਦੋ ਨੰਬਰ ਤੇ ਤੁਹਾਡਾ ਬੇਟਾ, ਮੈਂ ਦੇਖਿਆ ਗੋਲ ਵੀ ਦਾਗ ਰਹੇ ਨੇ ਉਹ, ਕਿਵੇਂ ਦਾ ਲੱਗਦਾ?
ਬਹੁਤ ਚੰਗਾ ਲੱਗਦਾ ਜੀ ਜਦੋਂ ਦੂਜੀ ਟੀਮ ਨੂੰ ਹਰਾਉਂਦੇ ਨੇ ਔਰ ਇੰਡੀਆ ਵੱਲੋਂ ਖੇਡ ਰਹੇ ਨੇ, ਬਹੁਤ ਹੀ ਚੰਗਾ ਲੱਗ ਰਿਹਾ ਹੈਗਾ। ਇਹ ਸਾਰਾ ਸਰੇ ਸਿਹਰਾ ਸਾਡੇ Navdeep sir, coach sir Navdeep Singh Aujla ji ਨੂੰ ਜਾਂਦਾ ਹੈ, ਜੋ ਕਿ ਬਹੁਤ ਹੀ ਚੰਗੇ ਖਿਡਾਰੀਆਂ ਨੂੰ ਅੱਗੇ ਵਧਣ ਦੇ ਵਿੱਚ ਮਦਦ ਕਰਦੇ ਹਨ।
ਅ, ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ।
ਕੀ ਕਿਹੜਾ ਬੱਚੇ ਦੀ ਫੋਟੋ?
ਮੇਰਾ ਬੇਟਾ ਪ੍ਰਣਵ ਮੰਡੋਰਾ ਪਹਿਲੇ ਨੰਬਰ ਤੇ ਹੈ ਜੀ। ਹਾਂਜੀ।
ਕਿਵੇਂ ਦੇਖਦੇ ਹੋ ਜਦੋਂ ਹੁਣ ਚਾਰ ਮੈਚ ਜਿੱਤੇ ਨੇ, ਇੱਕ ਤਾਂ ਕਹਿੰਦੇ ਤਿੰਨ ਮੈਚ ਜਿੱਤ ਲਏ, ਇੱਕ ਟੀਮ ਛੱਡ ਗਈ, ਭੱਜ ਗਈ ਵਿੱਚ ਵਿਚਾਲੋਂ, ਕਿਤੇ ਨਾ ਕਿਤੇ ਦਬਦਬਾ ਪੰਜਾਬੀਆਂ ਦਾ ਬਣ ਗਿਆ?
ਹਾਂਜੀ ਹਾਂਜੀ ਬਹੁਤ ਖੁਸ਼ੀ ਹੁੰਦੀ ਹੈ ਮਨ ਨੂੰ ਜੀ ਜਦੋਂ ਇਹ ਬੱਚੇ ਇੰਡੀਆ ਦਾ ਨਾਮ ਰੋਸ਼ਨ ਕਰ ਰਹੇ ਨੇ। ਇਹ ਇਹਨਾਂ ਦੀ ਮਿਹਨਤ ਸਦਕਾ ਹੀ ਹੈ ਜੀ। ਨਵਦੀਪ ਸਰ ਜੀ ਨੇ ਇਹਨਾਂ ਨੂੰ ਬਹੁਤ ਮਿਹਨਤ ਕਰਾਈ ਹੈ, ਲੇਟ ਆਵਰ ਤੱਕ ਹਾਰਡ ਪ੍ਰੈਕਟਿਸ ਕਰਾਈ ਹੈ। ਉਹਦਾ ਹੀ ਨਤੀਜਾ ਹੈ ਕਿ ਅੱਜ ਇਸ ਮੁਕਾਮ ਤੱਕ ਪਹੁੰਚੇ ਹੋਏ ਨੇ ਅਤੇ ਉੱਥੇ ਜਾ ਕੇ ਵੱਡੀ ਵੱਡੀ ਟੀਮਾਂ ਹਿਲਾ ਰੱਖੀਆਂ ਨੇ ਇਹਨਾਂ ਨੇ।
ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਕੁਝ ਦਿਨ ਪਹਿਲਾਂ ਹੋ ਕੇ ਹਟੇ ਨੇ, ਬੜਾ ਖਰਚਾ ਹੋਇਆ, ਤੇ ਇਹਨਾਂ ਬੱਚਿਆਂ ਨੂੰ ਕੋਈ ਸਹਾਇਤਾ ਗੌਰਮੈਂਟ ਮਤਲਬ ਮ- ਮਿਲਦੀ ਹੈ ਜਾਂ ਤੁਸੀਂ ਮੰਗ ਕਰਨੀ ਚਾਹੁੰਦੇ ਹੋ?
ਨਹੀਂ ਜੀ, ਗੌਰਮੈਂਟ ਵੱਲੋਂ ਕੁਛ ਨਹੀਂ ਮਿਲਦਾ ਜੀ। ਅਸੀਂ ਆਪ ਹੀ ਆਪਣੇ ਪੇਰੈਂਟਸ ਆਪਣੀ ਪੋਕਿਟ ਦੇ ਵਿੱਚੋਂ ਹੀ ਐਕਸਪੈਂਸਿਸ ਕਰ ਰਿਹਾ ਇਹ ਵੀ ਸਾਡੀ ਮੰਗ ਹੈ ਵੀ ਗੌਰਮੈਂਟ ਨੂੰ ਕੁਛ ਨਾ ਕੁਛ ਇਹਨਾਂ ਨੂੰ ਸਹਾਇਤਾ ਕਰਨੀ ਚਾਹੀਦੀ ਹੈ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ ਸਰ।
ਕਿੰਨੇ ਨੰਬਰ ਤੇ ਫੋਟੋ ਬੇਟੇ?
ਮੇਰਾ ਤੀਜੇ ਨੰਬਰ ਤੇ ਜੀ ਦਕਸ਼ਨੂਰ ਸਿੰਘ।
ਤੇ ਜਦੋਂ ਹੁਣ ਮੈਚ ਹੋ ਰਹੇ ਨੇ, ਕਿੰਨਾ ਕੁ ਪ੍ਰਾਊਡ ਫੀਲ ਕਰਦੇ ਹੋ?
ਬਹੁਤ ਜ਼ਿਆਦਾ ਹੁੰਦਾ ਜੀ ਸਾਨੂੰ।
ਕਹਿੰਦੇ ਇੱਕ ਤਾਂ ਟੀਮ ਛੱਡ ਗਈ, ਭੱਜ ਗਈ ਵਿੱਚ।
ਹਾਂਜੀ ਹਾਂਜੀ, ਇੱਕ ਟੀਮ ਛੱਡ ਗਈ ਤੇ ਤਿੰਨ ਮੈਚ ਜਿੱਤ ਲਏ, ਬਹੁਤ ਹੀ ਫਰਕ ਨਾਲ ਜਿੱਤੇ ਨੇ ਜੀ। ਇਹ ਸਾਡੇ ਸਾਰਾ ਕੋਚ ਜਿਹੜੇ ਨਵਦੀਪ ਸਰ ਨੇ, ਉਹਨਾਂ ਦੀ ਮਿਹਨਤ ਆ ਜੀ। ਬਾਕੀ ਸਰਕਾਰ ਵੱਲੋਂ ਜਿਵੇਂ ਸਾਨੂੰ ਇਹ ਮੇਰੇ ਦੂਜੇ ਭਰਾਵਾਂ ਨੇ ਦੱਸਿਆ, ਸਾਨੂੰ ਕੋਈ ਮਦਦ ਨਹੀਂ ਮਿਲਦੀ ਜੀ ਕਿਸੇ ਵੀ ਤਰ੍ਹਾਂ ਦੀ।
ਕੀ ਮੰਗ ਕਰਨੀ ਚਾਹੀਦੇ ਹੋ ਚਾਹੁੰਦੇ ਹੋ? ਕਿਉਂਕਿ ਖੇਡਾਂ ਵਤਨ ਪੰਜਾਬ ਦੇ ਨੇ ਖੁੱਲ੍ਹਾ ਖਰਚਾ ਹੋ ਰਿਹਾ, ਪੰਜਾਬ ਸਰਕਾਰ ਦਾ ਡ੍ਰੀਮ ਪ੍ਰੋਜੈਕਟ ਆ, ਕੀ ਤੁਸੀਂ ਚਾਹੁੰਦੇ ਹੋ ਵੀ ਇਹ ਖੇਡ ਨੂੰ ਵੀ ਖੇਡਾਂ ਵਤਨ ਪੰਜਾਬ ਦੇ ਵਿੱਚ ਸ਼ਾਮਲ ਸ਼ੁਮਲ ਕਰਕੇ ਕੋਈ ਮਿਲੇ, ਹੈ ਨਾ?
ਹਾਂਜੀ, ਵੈਸੇ ਤਾਂ ਸ਼ਾਮਲ ਹੀ ਆ ਗੇਮ ਜੀ ਇਹ, ਸੀਨੀਅਰ ਬੱਚਿਆਂ ਦੀ ਨਹੀਂ ਹੈਗੀ ਸੀ ਇਸ ਤੋਂ ਪਹਿਲਾਂ, ਜੂਨੀਅਰ ਜਵਾਕ ਹੀ ਖੇਡਦੇ ਸੀ। ਤੇ ਮੰਗ ਤਾਂ ਅਸੀਂ ਇਹੀ ਚਾਹੁੰਦੇ ਹਾਂ ਜੀ, ਆਪਦੇ ਵਾਸਤੇ ਕੁਛ ਨਹੀਂ ਚਾਹੁੰਦੇ, ਵੀ ਬੱਚਿਆਂ ਨੂੰ ਵਿੱਚ ਬਹੁਤ ਗਰੀਬ ਬੱਚੇ ਹੁੰਦੇ ਨੇ ਜੀ ਜਿਹੜੇ ਆਪਦੇ ਘਰਾਂ ਚੋਂ ਜਾਂਦੇ ਨੇ, ਉਹ ਪੈਸੇ ਵੀ ਨਹੀਂ ਲਾ ਸਕਦੇ ਇੰਨੇ ਜੀ, ਖਰਚਾ ਨਹੀਂ ਕਰ ਸਕਦੇ ਇੰਨਾ, ਪਰ ਫਿਰ ਵੀ ਉਹ ਚੱਕ ਕੇ ਬੰਦੇ ਤੋਰਦੇ ਨੇ ਇੰਟਰਨੈਸ਼ਨਲ, ਨੈਸ਼ਨਲ ਤੇ ਨੈਸ਼ਨਲ ਤੇ ਬਹੁਤ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਜੀ, ਇੰਟਰਨੈਸ਼ਨਲ ਤਾਂ ਬਹੁਤ ਦੂਰ ਦੀ ਗੱਲ ਆ। ਪਰ
ਕਿਉਂਕਿ ਬੱਚਿਆਂ ਦੇ ਵਿੱਚ ਸੱਟਾਂ ਵੀ ਕਾਫੀ ਲੱਗਦੀਆਂ ਨੇ, ਕਿਉਂਕਿ ਕੋਈ ਪਤਾ ਨਹੀਂ ਪੈਰ ਕਿੱਧਰ ਨੂੰ ਨਿਕਲ ਜੇ, ਹਨਾ?
ਮੇਰੇ ਆਪਦੇ ਬੇਟੇ ਦੇ ਹੀ ਆ ਮੂਹਰਲੇ ਦੋ ਦੰਦ ਨਿਕਲ ਕੇ ਥੱਲੇ ਡਿੱਗ ਪਏ ਸੀ ਖੇਡਦੇ ਖੇਡਦੇ। ਹਾਂਜੀ, ਇੰਨੀਆਂ ਸੱਟਾਂ ਲੱਗਦੀਆਂ।
ਕਿਤੇ ਨਾ ਕਿਤੇ ਫਿਰ ਦੁੱਖ ਵੀ ਲੱਗਦਾ ਹੋਊ ਯਾਰ ਕਿੱਥੇ ਕਿ ਗਲਤ ਕਿ ਗੇਮ ਨਾਲ।
ਮੈਂ ਕਹਿੰਦਾ ਜੀ ਵੀਹ ਦਿਨ ਪਿਆ ਰਿਹਾ ਉਹ, ਪਰ ਵੀ ਮੈਨੂੰ ਐ ਸੀ ਵੀ ਹੁਣ ਨਹੀਂ ਖੇਡਦਾ ਦੁਬਾਰੇ, ਪਰ ਇੱਕੀਵੇਂ ਦਿਨ ਜਦੇ ਛੁੱਟੀ ਮਿਲੀ ਫੇਰ ਚੱਲ ਪਿਆ ਉਹਦੇ ਨਾਲ ਦੀ ਨਾਲ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਈਸਰ ਸਿੰਘ ਹੈ ਜੀ ਮੇਰਾ।
ਈਸਰ ਸਿੰਘ ਜੀ, ਕੀ ਦੇਖਦੇ ਹੋ, ਪੰਜਾਬੀਆਂ ਨੇ ਝੰਡੇ ਗੱਡ ਤੇ ਫਿਰ ਜਾ ਕੇ?
ਹਾਂਜੀ, ਪੂਰੇ ਗੱਡੇ ਨੇ। ਪਿਛਲੇ ਸਾਲ ਵੀ ਵੈਸੇ ਗੱਡੇ ਨੇ, ਐਤਕੀ ਜਿਹੜਾ ਪਹਿਲਾ ਮੈਚ ਹਰਾਇਆ ਹੈ, ਜਿਹੜੇ ਪਿਛਲੇ ਮਤਲਬ ਆਪਣੇ ਏਸ਼ੀਆ 'ਚੋਂ ਫਸਟ ਆਈ ਸੀ, ਏਸ਼ੀਆ 'ਚੋਂ ਫਸਟ ਆਈ ਸੀ ਟੀਮ, ਉਹਨੂੰ ਪਹਿਲੇ ਨੰਬਰ 'ਤੇ ਹਰਾਇਆ, ਤੇਰ੍ਹਾਂ ਪੰਜ ਨਾਲ ਹਰਾਇਆ। ਦੂਸਰੀ ਟੀਮ ਸੀਗੀ, ਉਹਨਾਂ ਨੂੰ ਹਲਾ ਹਰਾਇਆ ਤੇਈ ਦੋ ਨਾਲ ਅਤੇ ਤੀਸਰੀ ਟੀਮ ਨੂੰ ਹਰਾਇਆ ਸੋਲ੍ਹਾਂ ਤਿੰਨ ਨਾਲ। ਅਤੇ ਦੇਖੋ, ਸਾਡਾ ਤਾਂ ਬੱਚਿਆਂ 'ਤੇ ਪੂਰਾ ਜ਼ੋਰ ਲੱਗਿਆ ਹੈ, ਹੈ ਨਾ, ਪਰ ਸਰਕਾਰ ਨੂੰ ਕੁਛ ਕਰਨਾ ਚਾਹੀਦਾ। ਹੁਣ ਮੇਰੇ ਮੇਰੇ ਹਿਸਾਬ ਨਾਲ ਪੰਜ ਲੱਖ ਰੁਪਈਆ ਸਿਰਫ ਐਤਕੀ ਦੇ ਸਾਲ ਦਾ ਇੱਕ ਬੱਚੇ ਦਾ ਖਰਚਾ ਹੈ। ਅਤੇ ਬਾਕੀ ਜਿਹੜੀ ਤੁਸੀਂ ਪੁੱਛ ਰਹੇ ਸੀ ਸੱਟ ਵਾਲੀ ਗੱਲ, ਹੁਣ ਦੋ ਮਹੀਨੇ ਬੇਟਾ ਬੈਠਿਆ ਰਿਹਾ, ਲੈਗਾਮੈਂਟ ਹਿੱਲ ਗਿਆ ਉਹਦਾ ਗੋਡੇ ਦਾ।
ਜੋਧਪੁਰ ਸੀਗਾ, ਕੈਂਪ ਲਾ ਰਿਹਾ ਸੀ, ਪਰ ਫਿਰ ਵੀ ਬੱਚਿਆਂ ਦਾ ਹੌਸਲਾ ਇੰਨਾ ਵੀ ਉਸ ਦੇ ਬਾਵਜੂਦ ਵੀ ਖੇਡਿਆ ਅਤੇ ਪੰਜਾਬ ਨੂੰ ਗੋਲਡ ਦਵਾਇਆ। ਜਿਹੜਾ ਉੱਥੇ ਕੱਪ ਕਰਾਇਆ ਸੀਗਾ ਉਹਨਾਂ ਨੇ, ਜੋਧਪੁਰ ਕੱਪ ਹੋਇਆ ਸੀਗਾ, ਉਹਦੇ 'ਚ ਲ ਸੱਟ ਵੱਜਣ ਦੇ ਬਾਵਜੂਦ ਵੀ ਡਾਕਟਰ ਨੇ ਕਿਹਾ ਵੀ ਤੂੰ ਦੋ ਮਹੀਨੇ ਆਰਾਮ ਕਰ, ਪਰ ਉਹ ਫਿਰ ਵੀ ਖੇਡਦੇ ਖੇਡ ਕੇ ਤੁਸੀਂ ਐਂ ਲਾ ਲਓ ਵੀ ਗੋਲਡ ਦਵਾਇਆ।
ਹੁਣ ਜਿਵੇਂ ਤੁਸੀਂ ਦੱਸ ਰਹੇ ਹੋ, ਵੱਡੀਆਂ ਵੱਡੀਆਂ ਟੀਮਾਂ ਹਰਾਤੀਆਂ ਜਿਹੜੀਆਂ ਕਦੇ ਨਹੀਂ ਹਾਰੀਆਂ ਸੀ, ਹੁਣ ਲੱਗਦਾ ਵੀ ਇਸ ਵਾਰ ਝੰਡਾ ਗੱਡਣਗੇ ਪੰਜਾਬ ਵਾਲੇ ਫਿਰ?
ਨਹੀਂ, ਐਂ ਤਾਂ ਹੁਣ ਜੇ ਦੇਖੀਏ ਇੰਡੀਆ ਨੇ ਹਲੇ ਤੱਕ ਉੱਨੀ ਸੌ ਪਚਵੰਜਾ ਤੋਂ ਇਹ ਖੇਡ ਖੇਡਣ ਲੱਗੇ ਨੇ, ਉੱਨੀ ਸੌ ਪਚਵੰਜਾ ਤੋਂ ਲੈ ਕੇ ਹੁਣ ਤੱਕ ਨਹੀਂ ਕੋਈ ਇੱਥੇ ਤੱਕ ਵੀ ਨਹੀਂ ਪਹੁੰਚੇ ਸੀਗੇ ਜਿਹੜੀਆਂ ਚਾਰ। ਹੁਣ ਸਾਨੂੰ ਤਾਂ ਉਮੀਦ ਆ ਵੀ ਗੋਲਡ ਆਊਗਾ, ਕਿਉਂਕਿ ਸੈਮੀ ਫਾਈਨਲ 'ਚ ਪਹੁੰਚ ਗਏ, ਸੈਮੀ ਫਾਈਨਲ ਤੋਂ ਬਾਅਦ ਫਾਈਨਲ ਹੈ ਬਸ, ਲਾਸਟ ਯੂ ਐਸ ਏ ਨਾਲ ਆ ਉਹਨਾਂ ਦਾ ਤਕਰੀਬਨ।
ਤੇ ਜਿਵੇਂ ਪੰਜਾਬ ਦੇ ਵਿੱਚ ਹੋਰ ਖੇਡਾਂ ਹੁੰਦੀਆਂ, ਹਾਕੀ ਦੂਜੇ ਲੋਕ ਖੇਡਦੇ ਨੇ ਜਿਹੜੇ, ਤੇ ਕਬੱਡੀ ਵਗੈਰਾ ਨੂੰ ਜ਼ਿਆਦਾ ਪ੍ਰਮੋਟ ਕਰਦੇ ਨੇ, ਮਹਿੰਗੀਆਂ ਗੇਮਾਂ ਕਰਕੇ ਲੋਕ ਛੱਡ ਜਾਂਦੇ ਨੇ ਫਿਰ ਕਿਤੇ?
ਨਹੀਂ, ਹੈ ਤਾਂ ਇਹ ਮਹਿੰਗੀ ਗੇਮ, ਬਹੁਤ ਮਹਿੰਗੀ ਹੈ, ਦੂਸਰੀਆਂ ਗੇਮਾਂ ਨਾਲੋਂ ਆਮ ਮਹਿੰਗੀ ਆ। ਉਹ ਸਾਨੂੰ ਇਹ ਪਤਾ ਵੀ ਅਸੀਂ ਕਿਵੇਂ ਡਿਜ਼ਰਵ ਕਰਦੇ ਹਾਂ, ਹਰੇਕ ਚੀਜ਼ ਦਾ ਕਿੱਥੋਂ ਖਰਚਾ ਲਿਆਉਣਾ। ਜਿਵੇਂ ਇੱਕ ਮਰੂਤੀ ਦੇ ਟਾਇਰ ਲੱਗਦੇ ਨਾ, ਉਨੇ ਇਹਦੇ ਟਾਇਰ ਟਾਇਰਾਂ ਦਾ ਖਰਚਾ ਹੈ। ਉਨੇ ਪੈਸਿਆਂ ਦੇ ਮਰੂਤੀ ਦੇ ਟਾਇਰ ਲੱਗ ਜਾਂਦੇ ਨੇ, ਉਨੇ ਸਾਡੇ ਸਕੇਟ ਦੇ ਟਾਇਰ ਲੱਗਦੇ ਨੇ।
ਵੱਡੀ ਗੱਲ ਬਾਈ ਜੀ ਨੇ ਕਿਹਾ, ਇੱਕ ਪਾਸੇ ਮਰੂਤੀ ਕਾਰ ਦੇ ਟਾਇਰ, ਇੱਕ ਪਾਸੇ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਛੋਟੇ ਛੋਟੇ ਟਾਇਰ ਜਿਹੜੇ ਕਿ ਇੰਨੇ ਮਹਿੰਗੇ ਨੇ। ਪਰ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹੋ ਜਿਹੇ ਬੱਚਿਆਂ ਨੂੰ ਜਿਹੜੇ ਪ੍ਰਭਾਵਸ਼ਾਲੀ ਨੇ, ਵੱਡੀਆਂ ਵੱਡੀਆਂ ਟੀਮਾਂ ਨੂੰ ਹਰਾ ਕੇ, ਮੈਂ ਕੈਮਰਾਮੈਨ ਨੂੰ ਫਿਰ ਕਹਿਣਾ ਕਹੂੰਗਾ ਦਿਖਾਉਣਾ, ਵੱਡਾ ਰੁਤਬਾ ਜਿਹੜਾ ਇਹ ਨੌਜਵਾਨਾਂ ਨੇ ਹਾਸਲ ਕਰ ਰਿਹਾ, ਕਿਉਂਕਿ ਜਿਹੜੀ ਟੀਮ ਆ ਉਹਦੇ ਵਿੱਚ ਪੰਜ ਨੌਜਵਾਨ ਖਿਡਾਰੀ ਜਿਹੜੇ ਕਿ ਇਕੱਲੇ ਸੰਗਰੂਰ ਦੇ ਗਏ ਨੇ। ਵੱਡੀ ਦੇਣ ਆ ਇਹਨਾਂ ਮਾਪਿਆਂ ਦੀ ਤੇ ਪੰਜਾਬ ਲਈ, ਇੰਡੀਆ ਲਈ ਕੁਝ ਕਰ ਗੁਜ਼ਰਨ ਦੀ ਉਹਨਾਂ ਨੌਜਵਾਨਾਂ ਦੀ। ਇਹਨਾਂ ਦੇ ਕੋਚ ਨਾਲ ਵੀ ਕਰਾਂਗੇ ਗੱਲ, ਤੁਹਾਨੂੰ ਨਾਲ ਗੱਲ ਕਰਾਵਾਂਗੇ ਕੋਚ ਸਾਹਿਬ ਨਾਲ। ਅਸੀਂ ਬੈਠੇ ਹਾਂ ਉਹਨਾਂ ਦੇ ਕੋਚ ਨਾਲ ਜਿਹੜੇ ਨੌਜਵਾਨ ਗਏ ਹੋਏ ਨੇ ਪੰਜਾਬ ਦੇ ਬੱਬਰ ਸ਼ੇਰ, ਜੇ ਆਪਾਂ ਕਹਿ ਦਈਏ ਕਾਫੀ ਚਿਰ ਬਾਅਦ ਹੌਸਲਾ ਅਫਜ਼ਾਈ ਹੋ ਰਹੀ ਹੈ। ਕੋਚ ਸਾਹਿਬ, ਕਾਫੀ ਮਾਪਿਆਂ ਨੇ ਤੁਹਾਡਾ ਨਾਮ ਦੱਸਿਆ ਤੇ ਤੁਸੀਂ ਕਾਫੀ ਮਿਹਨਤ ਕਰਕੇ ਬੱਚਿਆਂ ਨੂੰ ਇੱਥੇ ਤੱਕ ਪਹੁੰਚਾਇਆ।
ਹਾਂਜੀ, ਸਾਡੇ ਪੰਜ ਬੱਚੇ ਨੇ ਜਿਹੜੇ ਉਹ ਵਰਲਡ ਚੈਂਪੀਅਨਸ਼ਿਪ ਲਈ ਖੇਲਣ ਲਈ ਗਏ ਹੋਏ ਨੇ ਅਤੇ ਜਿਨ੍ਹਾਂ ਦੇ ਵਿੱਚੋਂ ਦੋ ਗੋਲਕੀਪਰ ਹੈ ਔਰ ਤਿੰਨ ਪਲੇਅਰ ਨੇ। ਔਰ ਸਾਡੇ ਲਈ ਮਾਣ ਵਾਲੀ ਗੱਲ ਹੈ ਵੀ ਇੱਕ ਤਰ੍ਹਾਂ ਨਾਲ ਅੱਧੀ ਟੀਮ ਹੈ ਜਿਹੜੀ ਇੰਡੀਆ ਦੀ, ਉਹ ਸਾਡੇ ਸੈਂਟਰ ਨੂੰ ਬਿਲੋਂਗ ਕਰ ਰਹੀ ਹੈ ਅਤੇ ਸਾਡੇ ਸੈਂਟਰ ਦੇ ਬੱਚੇ ਨੇ ਜਿਹੜੇ ਖੇਲਣ।
ਕਿੰਨੇ ਮੈਚ ਜਿੱਤ ਚੁੱਕੇ ਨੇ? ਕਿਉਂਕਿ ਕਾਫੀ ਚਿਰ ਬਾਅਦ ਕਹਿੰਦੇ ਵੀ ਇਹ ਖੇਡ ਦੇ ਵਿੱਚੋਂ ਨਾਮ ਨਾ ਖੱਟਿਆ ਮੁੰਡਿਆਂ ਨੇ।
ਆਪਣੇ ਜਿਹੜੇ ਹੁਣ ਤੱਕ ਉੱਥੇ ਟੂਰਨਾਮੈਂਟ ਜਿਹੜਾ ਇਟਲੀ ਦੇ ਵਿੱਚ ਚੱਲ ਰਿਹਾ ਵਰਲਡ ਚੈਂਪੀਅਨਸ਼ਿਪ ਦਾ, ਉਹਦੇ ਵਿੱਚ ਤਿੰਨ ਜਿਹੜੇ ਨੇ ਮੈਚ ਉਹਨੇ ਬਹੁਤ ਵਧੀਆ ਸਕੋਰ ਦੇ ਨਾਲ ਬੱਚਿਆਂ ਨੇ ਜਿੱਤੇ ਨੇ। ਜਿਵੇਂ ਚਾਈਨੀਜ਼ ਤਾਈਪਾਈ ਹੈ, ਉਹਨਾਂ ਤੋਂ ਜਿੱਤ ਚੁੱਕੇ ਨੇ ਅਤੇ ਨਾਲ ਹੀ ਨਿਊਜ਼ੀਲੈਂਡ ਹੈ, ਉਹ ਤੋਂ ਬਹੁਤ ਵਧੀਆ ਸਕੋਰ ਰਿਹਾ, ਤੇਈ ਦੋ ਨਾਲ ਜਿੱਤੇ। ਅਤੇ ਉਸ ਤੋਂ ਬਾਅਦ ਮੈਕਸੀਕੋ ਦਾ ਸਕੋਰ ਵੀ ਜਿਹੜਾ ਬਹੁਤ ਸੋਹਣਾ ਸੀਗਾ, ਸੋਲਾਂ ਤਿੰਨ ਨਾਲ ਜਿੱਤੇ ਹੈ। ਉਸ ਤੋਂ ਬਾਅਦ ਜਿਹੜਾ ਅੱਜ ਇੱਕ ਮੈਚ ਸੀਗਾ ਅੰਗੋਲਾ ਦੀ ਟੀਮ ਨਾਲ, ਉਹਦੇ ਵਿੱਚ ਉਹ ਟੀਮ ਹੈ ਜਿਹੜੀ ਇੰਨਾ ਵਧੀਆ ਪ੍ਰਭਾਵ ਰਿਹਾ ਪਲੇਅਰਸ ਦਾ ਇੰਡੀਅਨ ਟੀਮ ਦਾ, ਅਤੇ ਉਹ ਟੀਮ ਤੋਂ ਬਾਏ ਲਈ ਉਹ ਖੇਲਣ ਲਈ ਹੀ ਨਹੀਂ ਆਏ। ਬਹੁਤ ਮਾਣ ਵਾਲੀ ਗੱਲ ਹੈ ਵੀ ਜਿਹੜੀ ਇੰਡੀਅਨ ਟੀਮ ਹੈ ਜਿਹੜੀ ਉਹ ਬਹੁਤ ਵਧੀਆ ਪਰਫੋਰਮ ਕਰ ਰਹੀ ਹੈ ਅੱਜ ਦੀ ਘੜੀ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਵਿੱਚ।
ਕੋਚ ਸਾਹਿਬ, ਸਰਕਾਰ ਵੱਲੋਂ ਕੋਈ ਮਾਲੀ ਸਹਾਇਤਾ ਬੱਚਿਆਂ ਨੂੰ ਕੋਈ ਹੁੰਦਾ ਇੱਦਾਂ ਦਾ ਕੋਈ?
ਗੌਰਮੈਂਟ ਵੱਲੋਂ ਸਰ ਜਿਹੜਾ ਹੈ ਉਹ ਦਿੱਤੀ ਜਾਂਦੀ ਹੈ, ਸਮੇਂ ਸਮੇਂ 'ਤੇ ਸਹੂਲਤ ਦਿੱਤੀ ਜਾਂਦੀ ਹੈ ਅਤੇ ਪੇਰੈਂਟਸ ਨੇ ਵੀ ਦੱਸਿਆ। ਅਤੇ ਜਿਵੇਂ ਕਿ ਖੇਡਾਂ ਵਤਨ ਪੰਜਾਬ ਦੀਆਂ ਦਾ ਦੌਰ ਚੱਲ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹਦੇ ਵਿੱਚ ਵੀ ਕੈਸ਼ ਅਵਾਰਡ ਦੇ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ।
ਤੇ ਹੁਣ ਕੀ ਲੱਗਦਾ ਗੋਲਡ ਵੱਲ ਨਿਗਾਹ ਆਸ ਵੱਧ ਗਈ ਲੱਗਦੀ ਹੈ?
ਹਾਂਜੀ, ਮਤਲਬ ਬੱਚਿਆਂ ਦੇ ਵੀ ਬਹੁਤ ਹੌਸਲੇ ਦੇ ਵਿੱਚ ਨੇ ਬੱਚੇ ਵੀ ਸਾਡੇ, ਅਤੇ ਸਾਡੀ ਸਾਰੀ ਟੀਮਸ ਜਿਹੜੀਆਂ ਨੇ ਉਹ ਵੀ ਹੌਸਲੇ ਦੇ ਵਿੱਚ ਨੇ ਅਤੇ ਅਸੀਂ ਆਸ ਕਰਦੇ ਹਾਂ ਅਤੇ ਬੱਚੇ ਵੀ ਪੂਰਾ ਜ਼ੋਰ ਲਾ ਰਹੇ ਨੇ ਔਰ ਪਰਫੋਰਮ ਵਧੀਆ ਕਰ ਰਹੇ ਨੇ। ਜਿਸ ਤਰ੍ਹਾਂ ਦੀ ਪਰਫੋਰਮੈਂਸ ਚੱਲ ਰਹੀ ਹੈ ਵੀ ਅਸੀਂ ਗੋਲਡ ਲੈ ਕੇ ਆਵਾਂਗੇ।
ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਲਾਸਟ ਦੇ?
ਬੱਚਿਆਂ ਨੂੰ ਇਹੀ ਹੈ ਜੀ, ਬੈਸਟ ਵਿਸ਼ਿਜ਼ ਨੇ ਟੀਮ ਨਾਲ। ਹੁਣ ਅੱਜ ਵੀ ਗੱਲ ਹੋ ਕੇ ਹਟੀ ਹੈ ਬੱਚਿਆਂ ਨਾਲ ਅਤੇ ਬੱਚਿਆਂ ਨੂੰ ਇਹੀ ਹੱਲਾਸ਼ੇਰੀ ਦਿੱਤੀ ਹੈ ਵੀ ਵੱਧ ਤੋਂ ਵੱਧ ਜ਼ੋਰ ਲਾਉਣਾ ਅਤੇ ਜ਼ਿਲ੍ਹੇ ਦਾ, ਪੰਜਾਬ ਦਾ ਅਤੇ ਇੰਡੀਆ ਦਾ ਨਾਮ ਰੋਸ਼ਨ ਕਰਨਾ ਅਤੇ ਗੋਲਡ ਲੈ ਕੇ ਆਉਣ ਜੀ ਉਹ।
ਇਹ ਸਨ ਨਵਦੀਪ ਸਰ, ਜਿਹੜੇ ਕਿ ਦਿਨ ਰਾਤ ਮਿਹਨਤ ਕਰਕੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਕਿਉਂਕਿ ਜਦੋਂ ਕੋਚ ਵਧੀਆ ਹੋਵੇ ਤਾਂ ਬੱਚੇ ਜ਼ਰੂਰ ਮੱਲਾਂ ਮਾਰਦੇ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।